ਜੀ, ਕੀ ਗੱਲ ਹੋਈ ਹੈ ਜੀ ਉਦੋਂ ਜੀ?
ਉਦੋਂ ਨਾ ਇਹ ਸਵਿਫਟ ਅਹ, ਗੱਡੀ ਤੇ ਸਵਿਫਟ ਜੀ, ਮਤਲਬ ਨੌ ਕੁ ਵਜੇ ਦਾ ਟਾਈਮ ਸੀਗਾ। ਉਹ ਆਇਆ, ਆ ਕੇ ਕਹਿੰਦਾ ਵੀ ਫੁੱਲ ਕਰ ਦਿਓ। ਅਸੀਂ ਉਹਨੂੰ ਕਿਹਾ ਵੀ ਪਹਿਲਾਂ ਪੈਸੇ ਦੇ ਦਿਓ। ਉਹ ਕਹਿੰਦਾ ਵੀਰੇ ਪਹਿਲਾਂ ਮੈਂ ਸਕੈਨ ਕਰੂੰਗਾ। ਉਹਨੂੰ ਸਕੈਨ ਦਿੱਤਾ ਮੁੰਡੇ ਨਾਲ ਦੇ ਨੇ ਤੇ ਉਹਨੇ ਸਕੈਨ ਕਰਿਆ, ਕਹਿੰਦਾ ਲੈ ਵੀਰੇ ਫੁੱਲ ਕਰ ਦਿਓ ਹੁਣ। ਤੇ ਮੁੰਡਾ ਤੇਲ ਪਾਉਣ ਲੱਗ ਗਿਆ ਤੇ ਨਾਲ ਮੈਂ ਇੱਧਰੋਂ ਥੋੜ੍ਹਾ ਜਿਹਾ ਕੰਮ ਤੇ ਮੈਂ ਆ ਗਿਆ ਨਾਲੇ। ਅਸੀਂ ਫੁ- ਫੁੱਲ ਕਰੀ ਟੈਂਕੀ ਤੇ ਜਦੋਂ ਤੇਲ ਪੈ ਗਿਆ, ਉਹ ਨਾਲ ਦੀ ਨਾਲ ਭੱਜ ਗਏ ਜੀ।
ਤੇਲ ਪਾਇਆ ਸੀ ਜੀ?
ਉਹਨੂੰ ਪੈ ਗਿਆ ਜੀ ਚੌਂਤੀ ਸੌ ਇਕਵੰਜਾ ਰੁਪਏ ਦਾ ਜੀ।
ਤੁਸੀਂ ਗੱਡੀ ਰੋਕਣ ਦੀ ਉਹ ਕਰੀ ਸੀ?
ਹਾਂਜੀ ਹਾਂ।
ਕਿੰਨਾ ਨੰਬਰ ਦੀ ਗੱਡੀ ਦਾ ਜੀ?
ਗੱਡੀ ਦਾ ਪੀ ਵੀ ਪੀ ਵੀ ਤੇਰਾਂ ਬੀ ਡੀ ਉਨਤਾਲੀ ਸਤਾਈ ਜੀ।
ਗੱਡੀ ਦੀ?
ਸਵਿਫਟ ਗੱਡੀ ਦੀ ਜੀ।
ਕਿਹੜੇ ਰੰਗ ਦੀ?
ਚਿੱਟੇ ਰੰਗ ਦੀ, ਵਾਈਟ ਰੰਗ ਦੀ।
ਮੈਡਮ, ਕੀ ਗੱਲ ਹੋਈ ਸੀ?
ਇਹ ਪੈਟਰੋਲ ਪੰਪ ਤੇ ਜੀ ਤੇਲ ਪਵਾਉਣ ਆਈ ਸੀ ਗੱਡੀ ਸਾਡੇ ਕੋਲ, ਸਵਿਫਟ ਗੱਡੀ ਸੀਗੀ। ਉਹ ਪਹਿਲਾਂ ਮੁੰਡਾ ਜਿਹੜੇ ਰਾਤ ਨਾਈਟ ਡਿਊਟੀ ਕਰਦੇ ਨੇ, ਉਹਨਾਂ ਨੂੰ ਪਹਿਲਾਂ ਕਹਿੰਦੇ ਜੀ ਪਾਣੀ ਪਾ, ਪਾਣੀ ਲਿਆ ਕੇ ਦਿਓ ਸਾਨੂੰ, ਫਿਰ ਕਹਿੰਦੇ ਜੀ ਪਾਣੀ ਛਿੜਕੋ। ਫਿਰ ਇਹਨੇ ਮੁੰਡੇ ਨੇ ਜਿਹੜਾ ਨਾਈਟ ਡਿਊਟੀ ਕਰ ਰਿਹਾ ਸੀ, ਉਹਨੇ ਪਾਣੀ ਫੜਾਇਆ ਵੀ ਸੀ ਜੀ ਉਹਨੂੰ। ਫਿਰ ਉਹ ਕਹਿੰਦੇ ਪਰ ਪਾਣੀ ਛਿੜਕ ਦਿਓ। ਫਿਰ ਉਹ ਨਿਊਜ਼ਲ ਲੱਗੀ ਲਗਾਈ ਲਗਾਈ ਗੱਡੀ ਭਜਾ ਕੇ ਲੈ ਗਏ ਫਿਰ ਨਿਊਜ਼ਲ ਡਿੱਗ ਗਈ। ਉਹਨਾਂ ਨੇ ਐ ਨਹੀਂ ਦੇਖਿਆ ਵੀ ਢੱਕਣ ਲਾਉਣਾ ਜਾਂ ਅਸੀਂ ਪੈਸੇ ਇਹਨਾਂ ਨੇ ਮੰਗੇ ਵੀ ਨੇ, ਬਸ ਉਹ ਇਹਨਾਂ ਨੂੰ ਉਲਝਾ ਰਹੇ ਸੀ ਜੀ।
ਜੀ, ਕੀ ਗੱਲ ਹੋਈ ਹੈ ਜੀ ਉਦੋਂ ਜੀ?
ਉਦੋਂ ਨਾ ਇਹ ਸਵਿਫਟ ਅਹ, ਗੱਡੀ ਤੇ ਸਵਿਫਟ ਜੀ, ਮਤਲਬ ਨੌ ਕੁ ਵਜੇ ਦਾ ਟਾਈਮ ਸੀਗਾ। ਉਹ ਆਇਆ, ਆ ਕੇ ਕਹਿੰਦਾ ਵੀ ਫੁੱਲ ਕਰ ਦਿਓ। ਅਸੀਂ ਉਹਨੂੰ ਕਿਹਾ ਵੀ ਪਹਿਲਾਂ ਪੈਸੇ ਦੇ ਦਿਓ। ਉਹ ਕਹਿੰਦਾ ਵੀਰੇ ਪਹਿਲਾਂ ਮੈਂ ਸਕੈਨ ਕਰੂੰਗਾ। ਉਹਨੂੰ ਸਕੈਨ ਦਿੱਤਾ ਮੁੰਡੇ ਨਾਲ ਦੇ ਨੇ ਤੇ ਉਹਨੇ ਸਕੈਨ ਕਰਿਆ, ਕਹਿੰਦਾ ਲੈ ਵੀਰੇ ਫੁੱਲ ਕਰ ਦਿਓ ਹੁਣ। ਤੇ ਮੁੰਡਾ ਤੇਲ ਪਾਉਣ ਲੱਗ ਗਿਆ ਤੇ ਨਾਲ ਮੈਂ ਇੱਧਰੋਂ ਥੋੜ੍ਹਾ ਜਿਹਾ ਕੰਮ ਤੇ ਮੈਂ ਆ ਗਿਆ ਨਾਲੇ। ਅਸੀਂ ਫੁ- ਫੁੱਲ ਕਰੀ ਟੈਂਕੀ ਤੇ ਜਦੋਂ ਤੇਲ ਪੈ ਗਿਆ, ਉਹ ਨਾਲ ਦੀ ਨਾਲ ਭੱਜ ਗਏ ਜੀ।
ਤੇਲ ਪਾਇਆ ਸੀ ਜੀ?
ਉਹਨੂੰ ਪੈ ਗਿਆ ਜੀ ਚੌਂਤੀ ਸੌ ਇਕਵੰਜਾ ਰੁਪਏ ਦਾ ਜੀ।
ਤੁਸੀਂ ਗੱਡੀ ਰੋਕਣ ਦੀ ਉਹ ਕਰੀ ਸੀ?
ਹਾਂਜੀ ਹਾਂ।
ਕਿੰਨਾ ਨੰਬਰ ਦੀ ਗੱਡੀ ਦਾ ਜੀ?
ਗੱਡੀ ਦਾ ਪੀ ਵੀ ਪੀ ਵੀ ਤੇਰਾਂ ਬੀ ਡੀ ਉਨਤਾਲੀ ਸਤਾਈ ਜੀ।
ਗੱਡੀ ਦੀ?
ਸਵਿਫਟ ਗੱਡੀ ਦੀ ਜੀ।
ਕਿਹੜੇ ਰੰਗ ਦੀ?
ਚਿੱਟੇ ਰੰਗ ਦੀ, ਵਾਈਟ ਰੰਗ ਦੀ।
ਮੈਡਮ, ਕੀ ਗੱਲ ਹੋਈ ਸੀ?
ਇਹ ਪੈਟਰੋਲ ਪੰਪ ਤੇ ਜੀ ਤੇਲ ਪਵਾਉਣ ਆਈ ਸੀ ਗੱਡੀ ਸਾਡੇ ਕੋਲ, ਸਵਿਫਟ ਗੱਡੀ ਸੀਗੀ। ਉਹ ਪਹਿਲਾਂ ਮੁੰਡਾ ਜਿਹੜੇ ਰਾਤ ਨਾਈਟ ਡਿਊਟੀ ਕਰਦੇ ਨੇ, ਉਹਨਾਂ ਨੂੰ ਪਹਿਲਾਂ ਕਹਿੰਦੇ ਜੀ ਪਾਣੀ ਪਾ, ਪਾਣੀ ਲਿਆ ਕੇ ਦਿਓ ਸਾਨੂੰ, ਫਿਰ ਕਹਿੰਦੇ ਜੀ ਪਾਣੀ ਛਿੜਕੋ। ਫਿਰ ਇਹਨੇ ਮੁੰਡੇ ਨੇ ਜਿਹੜਾ ਨਾਈਟ ਡਿਊਟੀ ਕਰ ਰਿਹਾ ਸੀ, ਉਹਨੇ ਪਾਣੀ ਫੜਾਇਆ ਵੀ ਸੀ ਜੀ ਉਹਨੂੰ। ਫਿਰ ਉਹ ਕਹਿੰਦੇ ਪਰ ਪਾਣੀ ਛਿੜਕ ਦਿਓ। ਫਿਰ ਉਹ ਨਿਊਜ਼ਲ ਲੱਗੀ ਲਗਾਈ ਲਗਾਈ ਗੱਡੀ ਭਜਾ ਕੇ ਲੈ ਗਏ। ਫਿਰ ਨਿਊਜ਼ਲ ਡਿੱਗ ਗਈ। ਉਹਨਾਂ ਨੇ ਐ ਨਹੀਂ ਦੇਖਿਆ ਵੀ ਢੱਕਣ ਲਾਉਣਾ ਜਾਂ ਅਸੀਂ ਪੈਸੇ ਇਹਨਾਂ ਨੇ ਮੰਗੇ ਵੀ ਨੇ, ਬਸ ਉਹ ਇਹਨਾਂ ਨੂੰ ਉਲਝਾ ਰਹੇ ਸੀ ਜੀ।
ਜੀ, ਕੀ ਗੱਲ ਹੋਈ ਹੈ ਜੀ ਉਦੋਂ ਜੀ?
ਉਦੋਂ ਨਾ ਇਹ ਸਵਿਫਟ ਅਹ, ਗੱਡੀ ਤੇ ਸਵਿਫਟ ਜੀ, ਮਤਲਬ ਨੌ ਕੁ ਵਜੇ ਦਾ ਟਾਈਮ ਸੀਗਾ। ਉਹ ਆਇਆ, ਆ ਕੇ ਕਹਿੰਦਾ ਵੀ ਫੁੱਲ ਕਰ ਦਿਓ। ਅਸੀਂ ਉਹਨੂੰ ਕਿਹਾ ਵੀ ਪਹਿਲਾਂ ਪੈਸੇ ਦੇ ਦਿਓ। ਉਹ ਕਹਿੰਦਾ ਵੀਰੇ ਪਹਿਲਾਂ ਮੈਂ ਸਕੈਨ ਕਰੂੰਗਾ। ਉਹਨੂੰ ਸਕੈਨ ਦਿੱਤਾ ਮੁੰਡੇ ਨਾਲ ਦੇ ਨੇ ਤੇ ਉਹਨੇ ਸਕੈਨ ਕਰਿਆ, ਕਹਿੰਦਾ ਲੈ ਵੀਰੇ ਫੁੱਲ ਕਰ ਦਿਓ ਹੁਣ। ਤੇ ਮੁੰਡਾ ਤੇਲ ਪਾਉਣ ਲੱਗ ਗਿਆ ਤੇ ਨਾਲ ਮੈਂ ਇੱਧਰੋਂ ਥੋੜ੍ਹਾ ਜਿਹਾ ਕੰਮ ਤੇ ਮੈਂ ਆ ਗਿਆ ਨਾਲੇ। ਅਸੀਂ ਫੁ- ਫੁੱਲ ਕਰੀ ਟੈਂਕੀ ਤੇ ਜਦੋਂ ਤੇਲ ਪੈ ਗਿਆ, ਉਹ ਨਾਲ ਦੀ ਨਾਲ ਭੱਜ ਗਏ ਜੀ।
ਤੇਲ ਪਾਇਆ ਸੀ ਜੀ?
ਉਹਨੂੰ ਪੈ ਗਿਆ ਜੀ ਚੌਂਤੀ ਸੌ ਇਕਵੰਜਾ ਰੁਪਏ ਦਾ ਜੀ।
ਤੁਸੀਂ ਗੱਡੀ ਰੋਕਣ ਦੀ ਉਹ ਕਰੀ ਸੀ?
ਹਾਂਜੀ ਹਾਂ।
ਕਿੰਨਾ ਨੰਬਰ ਦੀ ਗੱਡੀ ਦਾ ਜੀ?
ਗੱਡੀ ਦਾ ਪੀ ਵੀ ਪੀ ਵੀ ਤੇਰਾਂ ਬੀ ਡੀ ਉਨਤਾਲੀ ਸਤਾਈ ਜੀ।
ਗੱਡੀ ਦੀ?
ਸਵਿਫਟ ਗੱਡੀ ਦੀ ਜੀ।
ਕਿਹੜੇ ਰੰਗ ਦੀ?
ਚਿੱਟੇ ਰੰਗ ਦੀ, ਵਾਈਟ ਰੰਗ ਦੀ।
ਮੈਡਮ, ਕੀ ਗੱਲ ਹੋਈ ਸੀ?
ਇਹ ਪੈਟਰੋਲ ਪੰਪ ਤੇ ਜੀ ਤੇਲ ਪਵਾਉਣ ਆਈ ਸੀ ਗੱਡੀ ਸਾਡੇ ਕੋਲ, ਸਵਿਫਟ ਗੱਡੀ ਸੀਗੀ। ਉਹ ਪਹਿਲਾਂ ਮੁੰਡਾ ਜਿਹੜੇ ਰਾਤ ਨਾਈਟ ਡਿਊਟੀ ਕਰਦੇ ਨੇ, ਉਹਨਾਂ ਨੂੰ ਪਹਿਲਾਂ ਕਹਿੰਦੇ ਜੀ ਪਾਣੀ ਪਾ, ਪਾਣੀ ਲਿਆ ਕੇ ਦਿਓ ਸਾਨੂੰ, ਫਿਰ ਕਹਿੰਦੇ ਜੀ ਪਾਣੀ ਛਿੜਕੋ। ਫਿਰ ਇਹਨੇ ਮੁੰਡੇ ਨੇ ਜਿਹੜਾ ਨਾਈਟ ਡਿਊਟੀ ਕਰ ਰਿਹਾ ਸੀ, ਉਹਨੇ ਪਾਣੀ ਫੜਾਇਆ ਵੀ ਸੀ ਜੀ ਉਹਨੂੰ। ਫਿਰ ਉਹ ਕਹਿੰਦੇ ਪਰ ਪਾਣੀ ਛਿੜਕ ਦਿਓ। ਫਿਰ ਉਹ ਨਿਊਜ਼ਲ ਲੱਗੀ ਲਗਾਈ ਲਗਾਈ ਗੱਡੀ ਭਜਾ ਕੇ ਲੈ ਗਏ। ਫਿਰ ਨਿਊਜ਼ਲ ਡਿੱਗ ਗਈ। ਉਹਨਾਂ ਨੇ ਐ ਨਹੀਂ ਦੇਖਿਆ ਵੀ ਢੱਕਣ ਲਾਉਣਾ ਜਾਂ ਅਸੀਂ ਪੈਸੇ ਇਹਨਾਂ ਨੇ ਮੰਗੇ ਵੀ ਨੇ, ਬਸ ਉਹ ਇਹਨਾਂ ਨੂੰ ਉਲਝਾ ਰਹੇ ਸੀ ਜੀ।